ਕੈਪਟਨ ਮੇਰਾ ਪੁੱਤਰ। ਉਹ ਕੈਪਟਨ, ਗੱਲ ਸੁਣ ਓਏ, ਉਰੇ ਆ।
ਔਰ
ਉਰੇ ਗੱਲ ਸੁਣ।
ਉਹ ਫਤਿਹਗੜ੍ਹ ਸਾਹਿਬ ਜਾਣਾ ਕੱਲ੍ਹ ਨੂੰ, ਦੱਸ, ਤੈਨੂੰ ਦੱਸਣਾ ਹੀ ਭੁੱਲ ਗਿਆ। ਬਾਅਦ 'ਚ ਇਹਨੇ ਕਹਿਣਾ ਸੀ, ਚਾਚਾ ਮੈਨੂੰ ਨਹੀਂ ਦੱਸਿਆ।
ਆ ਜਿਹੜਾ ਉਹਦੇ ਨਾਲ ਆ ਨਾ ਮੁੰਡਾ, ਉਹਦਾ ਨਾਮ ਪ- ਨਾਮ ਪਤਾ ਕੀ ਹੈ?
ਹਾਂ ਹਾਂ, ਨਾਮਾ ਦਾਸ਼ੂ ਭਈਆ ਬਹੂਆ।
ਨਾਮਾ ਧਾਮਾ ਵਾਸ਼ੂ ਹੀ ਆ।
ਕੈਪਟਨ, ਫਿਰ ਤੂੰ ਕਹਿ ਨਾ ਚਾਚੇ ਉੱਥੇ ਗਏ ਸੀ ਮੈਨੂੰ ਨਹੀਂ ਦੱਸਿਆ, ਉੱਥੇ ਗਏ ਸੀ ਮੈਨੂੰ ਨਹੀਂ ਦੱਸਿਆ। ਇਹ ਰੁਕਿਆ ਪਤਾ ਕਿਉਂ ਨਹੀਂ? ਇਹ 'ਚ ਕੀ ਹੈ ਲਫਾਫਿਆਂ 'ਚ? ਚੱਪਲੀਆਂ ਨੇ। ਇਹ 'ਚ ਕੀ ਹੈ? ਦੂਜੇ ਲਫਾਫੇ 'ਚ ਕੀ ਹੈ?
ਭੈਣ ਵਾਸਤੇ ਲੈ ਚੱਲਿਆ।
ਕੀ ਉਹ ਕੀ ਲੈ ਕੇ ਚੱਲਿਆ, ਦੱਸ ਦੇ।
ਅਸੀਂ ਨਹੀਂ ਖਾਣ ਲੱਗੇ ਵੀਰ।
ਆ ਦੇਖ ਲੈ, ਇਹਨੇ ਰੁਕਿਆ ਨਹੀਂ। ਆਹ ਹੁੰਦੇ ਨੇ ਬੰਦੇ ਕਈ, ਹੱਥ 'ਚ ਕੋਈ ਖਾਣ ਵਾਲੀ ਚੀਜ਼ ਹੋਵੇ ਨਾ ਕਿਤੇ, ਐ ਹੁੰਦਾ ਵੀ ਰਹਿਣ ਦੇ ਕਿਤੇ ਸਾਲੇ ਇਹੀ ਨਾ ਰਗੜ ਦੇਣ।
ਪਾਪੇ ਨੇ ਸਿਖਾ ਕੇ ਭੇਜਿਆ ਪੁੱਤਰ, ਜਾਂ ਕੋਈ ਚੀਜ਼ ਹੋਵੇ
ਭੈਣ ਵਾਸਤੇ ਲੈ ਕੇ ਚੱਲੇ ਆ।
ਯਾਰ ਚਾਚੇ, ਗੱਲ ਪਤਾ ਕੀ ਆ?
ਰਾਹ 'ਚ ਨਾ ਰੋਕੋ ਗੱਡੀ, ਘਰੇ
ਹਾਂ
ਮੈਂ ਤਾਂ ਰੋਕ ਚੱਲਿਆ ਸੀਗਾ ਸਾਈਕਲ ਤੇ,
ਆਓ ਪਹਿਲੇ।
ਹਾਂ
ਟਾਈਮ ਮੁੱਕੇ ਹੋ ਗਿਆ, ਚੱਪਲਾਂ ਆਪਣੀਆਂ ਲੈ ਚੱਲਿਆ ਸੀਗਾ।
ਹਾਂ।
ਮੈਂ ਤੇਰੀਆਂ ਭੈਣਾਂ ਨੂੰ ਸੀਗਾ ਸਹੁੰ ਲੱਗੇ।
ਨਹੀਂ ਚੱਲ, ਅਸੀਂ ਕਿਹੜਾ ਵੀਰੇ ਤੇਰੇ ਤੋਂ ਲੈ ਕੇ ਖਾ ਲੈਣਾ ਸੀ ਮੇਰੇ ਭਰਾ।
ਤੇ ਮੈਂ ਤਾਂ ਚੱਲਿਆ ਸੀਗਾ, ਮੈਂ ਤੁਰਤਾ ਫਿਰ ਅੱਗੇ ਫਿਰ।
ਆ ਦੇ, ਇਹੋ ਜਿਹੀ ਹੁੰਦੀਆਂ ਐਟਮਾਂ ਜਿਹਨਾਂ ਨੂੰ ਖਾਣ ਪੀਣ ਦੀ ਕੋਈ ਚੀਜ਼ ਹੋਵੇ ਨਾ ਕੋਲੇ, ਸਾਲੇ ਰੁਕਦੇ ਹੀ ਨਹੀਂ।
ਉਹ ਨਹੀਂ।
ਚੱਲ ਜਾ ਘਰੇ, ਇਹਨੇ ਕਿਹਾ ਕਿਤੇ
ਘਰੇ ਜਾ ਕੇ ਰੁਕਾਂਗੇ।
ਕੱਲ ਨੂੰ ਜਾਣਾ ਫਤਿਹਗੜ੍ਹ ਸਾਹਿਬ, ਚੱਲੇ ਆ ਤੁਰ ਕੇ।
ਹੋਰ ਨਾ ਕੋਈ ਕਹਿ ਦੇਵੇ ਕਿਤੇ। ਚੰਗਾ ਹੁਣ ਚੱਲ ਛੱਡ, ਜਿਹੜੀ ਤੈਨੂੰ ਮੇਨ ਮੁੱਦੇ ਵਾਸਤੇ ਬੁਲਾਇਆ, ਕੱਲ੍ਹ ਨੂੰ ਚੱਲਿਆ ਸੀ ਫਤਿਹਗੜ੍ਹ ਸਾਹਿਬ, ਤੁਰ ਕੇ ਜਾਣਾ ਮੱਥਾ ਟੇਕਣ, ਅਰਦਾਸ ਬੇਨਤੀ ਕਰਨ, ਜਿਹੜਾ ਮੀਂਹ ਪਾਣੀ ਤੈਨੂੰ ਪਤਾ ਕਿੰਨਾ ਚੜਿਆ ਹੋਇਆ।
ਅੱਛਾ। ਹਾਂਜੀ, ਚੱਲ ਪਾਂਗੇ।
ਜਾਣਾ ਸਵੇਰੇ ਗਿਆਰਾਂ ਵਜੇ ਜਾਣਾ, ਤੇਰੇ ਭਰਾ ਨੂੰ ਲਿਆਈ ਫਰੀ ਨਾਗ ਨੂੰ, ਠੀਕ ਆ?
ਕੋਈ ਨਹੀਂ।
ਚੱਲ ਖਾ ਲਓ, ਕੋਈ ਰਾਹ 'ਚ ਹੋਰ ਨਾ ਮੰਗ ਮੂੰਗ ਲੈਂਦਾ ਹੁੰਦਾ ਕਈ ਵਾਰੀ ਕੋਈ।
ਨਹੀਂ ਨਹੀਂ, ਹੋਰ ਚਾਚੇ ਵੀਡੀਓ ਨਾ ਪਾ ਦੀ ਯਾਰ।
ਕਿਉਂ ਨਾ ਪਾਵਾਂ?
ਉਹ ਪਤਾ ਕੀ ਗੱਲ ਹੈ ਯਾਰ, ਉਹ ਭੈਣ ਦਾ ਨਾਮ ਲੈ, ਭੈਣਾਂ ਦਾ ਕਿਤੇ ਕਹਿੰਦਾ ਸਮਝਾ।
ਹਾਂ ਹਾਂ ਹਾਂ, ਭੈ- ਭੈ- ਭੈਣ ਹੀ ਕਿਹਾ ਵੀਰੇ ਆਪਾਂ।
ਉਹ ਨਹੀਂ ਯਾਰ ਚਾਚੇ, ਸਮਝਿਆ ਕਰ ਯਾਰ। ਮੈਂ ਤਾਂ ਨਹੀਂ ਯਾਰ, ਮੈਂ ਮੈਨੂੰ ਪਤਾ ਚਾਚੇ।
ਨਿਕਲੇ।
ਉਹ ਯਾਰ ਚਾਚੇ, ਵੀਡੀਓ ਪਾ ਦੇਣੀ ਹੈ ਯਾਰ।
ਨਹੀਂ ਨਹੀਂ, ਇਹ ਟੈਟੂ ਬਣਵਾਇਆ ਸੀ ਤਾਂ ਹੋ ਗਿਆ।
ਹਾਂ, ਉਹ ਦੇਖੋ ਟੈਟੂ।
ਟੈਟੂ ਵੀ ਬੜਾ ਘੈਂਟ ਪਵਾਇਆ। ਖੜ ਜੇ, ਕੀ ਲਿਖਾਇਆ ਹੋਇਆ? ਮੋਮ। ਉੱਪਰ ਕੀ ਬਣਾਇਆ? ਮੋਮ ਦੇ ਉੱਪਰ ਕੀ ਬਣਾਇਆ ਓਏ? ਆਓ ਮੋਮ ਦੇ ਉੱਪਰ ਆ ਆ ਕਦੇ ਬਾਇਆ ਸਿਰ ਜਾ ਮੁਕਟ ਜਾ, ਇਹਦਾ ਕੀ ਕਰਨਾ ਹੈ?
ਮੁਕਟ ਮੁਕਟ।
ਵੀ ਮੰਮੀ ਮੇਰੀ ਰਾਣੀ, ਇਹਦਾ ਮਤਲਬ ਇਹ। ਹਾਂ, ਫੇਰ ਸਿਰ ਦਾ ਤਾਜ, ਮਾਂ ਸਿਰ ਦਾ, ਉਸੇ ਫੀਲਿੰਗ ਝੂਠ ਹੁੰਦੀ ਨਹੀਂ, ਮਾਂ ਸਿਰ ਦਾ ਤਾਜ।
ਸਿਰ ਦਾ ਤਾਜ।
ਉਹ ਨਹੀਂ ਯਾਰ ਚਾਚੇ।
ਕਿ ਲੈ ਓਏ ਹੋਏ, ਕਹਿੰਦਾ ਨਹੀਂ, ਉਹ ਮਾਵਾਂ ਦਾ ਯਾਰ ਤਾਜ ਹੀ ਹੁੰਦੀ ਨੇ ਆਪਣਾ ਮਾਵਾਂ ਦਾ। ਫਿਰ ਤੂੰ ਕੀ ਸੋਚਣਾ ਬਣਾਇਆ ਇਹ ਦੱਸ ਪਹਿਲਾਂ, ਤੂੰ ਦੱਸ
ਉਹ ਉੱਤੇ ਹੀ ਹੋ ਗਿਆ ਸੀ,
ਇਹ ਦੇਖੋ ਚਾਚੇ ਇੱਧਰ
ਹੈ।
ਉੱਤੇ ਹੀ ਹੋ ਗਿਆ ਸੀ।
ਇੱਧਰ।
ਅੱਛਾ, ਆਹ ਟੈਟੂ ਕਿਹਨੇ ਪਾਤਾ? ਇਹ ਕਿਹਨੇ ਆ ਕਰੀ ਮੜੀ ਇਹਦਾ ਪਾ ਕੁੜੀਆਂ ਵਾਲਾ ਕਲਿੱਪ ਜਿਹਾ ਪਾਈ ਫਿਰਦਾ।
ਇਹ ਕੱਚਾ ਜਿਹਾ ਲੱਗਦਾ।
ਉਹ ਉਹ ਲਾ।
ਓਏ ਹੋਏ, ਰਾ- ਉਹ ਬਣਾਈ ਏ, ਐਦਾਂ ਲੱਗਦਾ।
ਦਰਖਤ ਬਣਿਆ ਪਿਆ।
ਸ਼ੇਰ ਹੈ ਉਹ, ਸ਼ੇਰ ਆ।
ਨਹੀਂ ਨਹੀਂ, ਸ਼- ਸ਼ੇਰ ਆ ਇਹ? ਉਹ ਤੁਹਾਡੀ ਭੈਣ ਨੂੰ ਸ਼ੇਰ। ਅੱਛਾ ਹਾਂ,
ਸ਼ੇਰ ਦਾ ਮੂੰਹ ਕਿੱਧਰ ਆ?
ਸ਼ੇਰ ਦੇਖੋ ਜੇਗਾ ਕਿੰਨਾ ਘੈਂਟ।
ਓ ਯਾਰ ਚਾਚੇ, ਰਹਿਣ ਦੇ ਯਾਰ। ਉਹ ਮੈਂ ਤਾਂ ਹੀ ਨਹੀਂ ਯਾਰ, ਚਾਚਾ ਆ ਰਿਹਾ ਸੀਗਾ, ਬਾਅਦ ਚੋਂ ਆ ਜਾਂਦਾ ਉਹਦੀ ਗੱਲ।
ਉਹ ਫੇਰ ਠੀਕ ਸੀ, ਫਿਰ ਕਿਹੜਾ ਤੇਰਾ ਸ਼ੇਰ ਮਿਲ ਨਹੀਂ। ਇਹ ਹੁਣ ਇਹ ਨਕਲੀ ਹੈ ਕਿ ਅਸਲੀ ਆ?
ਰਿਟਾਇਰ ਹੋ ਗਿਆ।
ਅੱਛਾ, ਰਿਟਾਇਰ ਹੋ ਗਿਆ ਇਹ। ਨਹੀਂ, ਰਿਟਾਇਰ ਹੋ ਕੇ ਮਾੜਾ ਹੋਇਆ ਕਿ ਪਹਿਲੇ ਹੀ ਮਾੜਾ ਸੀ ਇਹ?
ਪਹਿਲੇ ਮਾੜਾ ਸੀਗਾ। ਯਾਰ ਚਾਚੇ, ਰਹਿਣ ਦੇ।
ਕੈਪਟਨ ਚੱਲ।
ਉਹ ਉਧਰ ਉਧਰ ਵੀ ਬਣਾਇਆ ਹੋਇਆ, ਦਿਖਾਈ।